ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਮੇਰੇ ਵੱਲੋਂ ਸਾਰਿਆਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਅੱਜ ਇੱਥੇ ਫਰਾਂਸ ਦੇ ਵਿੱਚ ਵੀ ਨਗਰ ਕੀਰਤਨ ਹੈ ਜੀ, ਤੇ ਆਪਾਂ ਚੱਲੇ ਨਗਰ ਕੀਰਤਨ ਤੇ। ਮੈਂ ਸੋਚਿਆ ਬਣਾਉਂਦੇ ਆ ਵੀਡੀਓ ਤੇ ਤੁਹਾਨੂੰ ਵੀ ਦਿਖਾਉਂਦੇ ਆ ਪੈਰਿਸ ਦੇ ਵਿੱਚ ਨਗਰ ਕੀਰਤਨ। ਵਿਸਾਖੀ ਕੱਲ੍ਹ ਸੀ ਤੇ ਅੱਜ ਹੈਗੀ ਚੌਦਾਂ ਤਰੀਕ, ਦਿਨ ਐਤਵਾਰ। ਤੇ ਆ ਜਾਓ, ਲੈ ਚੱਲੀਏ ਫਿਰ ਤੁਹਾਨੂੰ।
ਹੁਣ ਇੱਕ ਸ਼ਬਦ ਦੀ ਹਾਜ਼ਰੀ ਭਾਈ ਕੀਰਤ ਸਿੰਘ ਹੋਣੀ ਦਸ ਮਿੰਟ ਦੇ ਲਈ ਤੁਹਾਡੇ ਨਾਲ ਕੀਰਤਨ ਵਿੱਚ।
ਲਓ ਜੀ, ਇੱਥੇ ਪੜਾਅ ਆ ਪਹਿਲਾਂ। ਲੰਗਰ ਵੀ ਅਤੁੱਟ ਵਰਤਿਆ ਜਾ ਰਿਹਾ। ਵਾਹਿਗੁਰੂ, ਅੱਧੇ ਘੰਟੇ ਦੀ ਤਸ਼ੱਦਦ ਤੋਂ ਬਾਅਦ ਆਖਰਕਾਰ ਚੌਲਾਂ ਤੱਕ ਪਹੁੰਚ ਗਏ ਜੀ। ਚਾਚਾ ਆਓ ਜੀ, ਚਾਚੇ ਹੁਣੀ ਵੀ ਪਹੁੰਚੇ ਆ। ਸ਼ੇਰਾ ਚਾਚਾ ਆ, ਭਾਈ ਹੁਣੀ। ਚਲੋ ਹੁਣ ਉਹ ਲੰਗਰ ਮੋਰੇ ਉਧਰ
ਚਲੋ ਪ੍ਰਤਾਪ ਲੰਗਰ ਚਲੋ ਬਈ।
ਹੁਣ ਪ੍ਰਤਾਪਰੇ ਵਾਲੇ ਹੁਣ ਲੰਗਰ ਚ ਲੱਭਣੇ ਆ। ਵਾਹ ਬਾਈ ਵਾਹ, ਸੰਗਤ ਦਾ ਠਾਠਾਂ ਮਾਰਦਾ ਇਕੱਠ।
ਲਓ ਜੀ, ਟਾਈਮ ਸਮਾਪਤ ਹੋ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀਆਂ ਸੰਗਤਾਂ ਨੂੰ ਵਿਸਾਖੀ ਦੀਆਂ ਲੱਖ ਲੱਖ ਮੁਬਾਰਕਾਂ। ਅੱਜ ਦਿਨ ਐਤਵਾਰ ਜੀ, ਪੈਰਿਸ ਦੇ ਵਿੱਚ ਅੱਜ ਨਗਰ ਕੀਰਤਨ ਕੱਢਿਆ ਗਿਆ ਤੇ ਮੇਰੇ ਵੱਲੋਂ ਸਾਰੀ ਪੈਰਿਸ ਦੀ ਸਮੂਹ ਸੰਗਤ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਦਿਹਾੜੇ ਦੀਆਂ ਜੀ। ਤੇ ਸੰਗਤ ਦਾ ਬਹੁਤ ਵੱਡਾ ਇਕੱਠ ਹੋਇਆ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫ਼ਰਾਂਸ ਵਿੱਚ ਵਿਸਾਖੀ ਦੇ ਸਪੈਸ਼ਲ ਖਾਸ ਪ੍ਰੋਗਰਾਮ ਤੇ ਅੱਜ ਨਗਰ ਕੀਰਤਨ ਤੇ ਹਾਜ਼ਰ ਹੋਏ ਹਾਂ ਤੇ ਪਰਮਾਤਮਾ ਦੀ ਕਿਰਪਾ ਨਾਲ ਅੱਜ ਬਜ਼ੁਰਗ ਦਾ ਸਮਾਂ ਆ ਕਿ ਜੋ ਸਾਨੂੰ ਇੱਥੇ ਵਿਸਾਖੀ ਦੇ ਮੌਕੇ ਤੇ ਗੁਰੂ ਸਾਹਿਬ ਦਰਸ਼ਨ ਕਰਨ ਦਾ ਮੌਕਾ ਮਿਲਿਆ, ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਤੇ ਬਹੁਤ ਵਧੀਆ ਪ੍ਰੋਗਰਾਮ ਹੋ ਚੱਲ ਰਿਹਾ ਹੈ ਜੀ ਤੇ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਇੱਥੇ ਆਉਣ ਦਾ।
ਅਸੀਂ ਇਹਨਾਂ ਨੌਜਵਾਨਾਂ ਦੀ ਹੌਸਲਾ ਅਫਜ਼ਾਈ ਕਰਨੀ ਹੈ।
ਲਓ ਜੀ, ਬਦਾਮਾਂ ਵਾਲਾ ਦੁੱਧ ਮੁੰਡੇ ਛਕਣ ਡਏ ਆ।
ਕੇਸਰ ਵੀ ਆ ਵਿੱਚ।
ਕੇਸਰ ਪਾਇਆ ਆ। ਪੀ ਲੋ ਪੀ ਲੋ ਮੁੰਡੇ, ਮੁੜ ਕੇ ਸਾਲ ਬਾਅਦ ਮਿਲਣਾ ਏ। ਸੰਗਤ ਦਾ ਇਕੱਠ ਬਹੁਤ ਹੈ ਅੱਜ।
ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ।
ਲਓ ਜੀ, ਆ ਬੇਗਮਪੁਰ ਵਾਲਿਆਂ ਦਾ ਮਨੁੱਖਤਾ ਦੀ ਸੇਵਾ ਵਾਲੇ ਇੱਥੇ ਕੈਂਪ ਲੱਗਾ। ਹਾਂਜੀ, ਤੇ ਲਓ ਜੀ, ਆਪਾਂ ਆ ਗਏ ਸੀ ਘਰੇ। ਇੱਥੇ ਤਕਰੀਬਨ ਛੇ ਕੁ ਵਜੇ ਨਗਰ ਕੀਰਤਨ ਦੀ ਸਮਾਪਤੀ ਹੋ ਗਈ ਸੀ। ਉਸ ਤੋਂ ਬਾਅਦ ਚ ਫਿਰ ਵੀਡੀਓ ਬਣੀ ਨਹੀਂ, ਕਿਉਂ ਕਰਕੇ ਰਸ਼ ਬਹੁਤ ਸੀ ਉੱਥੇ। ਤੇ ਤੁਸੀਂ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ। ਜੇ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਫਿਰ ਆਪਾਂ ਹੋਰ ਵੀ ਵਧੀਆ ਵਧੀਆ ਵੀਡੀਓ ਪਾਵਾਂਗੇ। ਧੰਨਵਾਦ ਜੀ ਸਾਰਿਆਂ ਦਾ ਵੀਡੀਓ ਦੇਖਣ ਲਈ।